ਕਿ ਜੇਕਰ ਆਪਾਂ ਨੂੰ ਸੜਕਾਂ ਖੁੱਲੀਆਂ ਮਿਲ ਜਾਣ, ਆਲੇ ਦੁਆਲੇ ਰੇਹੜੀਆਂ ਨਾ ਹੋਣ, ਦੁਕਾਨਾਂ ਵਾਲੇ ਦੁਕਾਨਾਂ ਦੇ ਅੰਦਰ ਹੀ ਸਮਾਨ ਰੱਖਣ, ਇਹ ਚੰਗੀ ਵਿਵਸਥਾ ਨਹੀਂ? ਤੁਸੀਂ ਇਹਨੂੰ ਚੰਗਾ ਪ੍ਰਬੰਧ ਨਹੀਂ ਸਮਝਦੇ?
ਹਜ਼ਾਰਾਂ ਬੰਦੇ ਬੇਰੁਜ਼ਗਾਰ ਹੋ ਗਏ ਨੇ ਸਿਰਫ ਇਹਨਾਂ ਦੀ ਪੁਲਿਸ ਦੀ ਜਿੱਦ ਕਰਕੇ। ਟ੍ਰੈਫਿਕ ਦੀ ਸਮੱਸਿਆ ਹੱਲ ਹੋਣੀ ਚਾਹੀਦੀ ਹੈ, ਪਰ ਕਿਸੇ ਗਰੀਬ ਨੂੰ ਤੰਗ ਕਰਕੇ ਗਰੀਬ ਦੀ ਰੋਟੀ ਖੋਹ ਗਏ, ਜੇ ਤੁਸੀਂ ਉਹਨਾਂ ਟ੍ਰੈਫਿਕ ਦੀ ਸਮੱਸਿਆ ਹੱਲ ਕਰ ਲਾਂਗੇ, ਇਹ ਸਹੀ ਕੰਮ ਨਹੀਂ ਹੈਗਾ ਜੀ।
ਠੀਕ ਹੈ, ਉਹ ਵੀ ਰੋਟੀ ਰੋਜ਼ੀ ਦਾ ਵੀ ਫਿਕਰ ਜਿਹੜਾ ਹੋਣਾ ਚਾਹੀਦਾ, ਪਰ ਕੀ ਅਸੀਂ ਗਰੀਬ ਨੂੰ ਕਿਸੇ ਨੂੰ ਸੜਕ ਦੇ ਉੱਪਰ ਰੇਹੜੀ ਲਗਾਉਣ ਦੇ ਦਈਏ ਫਿਰ ਚੰਗਾ ਰਹੂਗਾ?
ਜਿਸ ਨਾਲ ਟ੍ਰੈਫਿਕ ਨੂੰ ਕੋਈ ਫਰਕ ਹੀ ਨਹੀਂ ਪੈ ਰਿਹਾ, ਬਿਲਕੁਲ ਸਾਈਡ ਤੇ ਲੱਗੀ ਹੈ, ਇਹਨਾਂ ਤੋਂ ਉਹ ਵੀ ਚੁੱਕਣੀ ਸ਼ੁਰੂ ਕਰਤੀਆਂ। ਦੁਕਾਨ ਤੇ ਗਾਹਕ ਆਉਣੇ ਬੰਦ ਹੋ ਗਿਆ, ਇੱਕ ਦਹਿਸ਼ਤ ਪੈ ਗਈ। ਲੋਕੀ ਕਹਿੰਦੇ ਵੀ ਸਾਡਾ ਸਕੂਟਰ ਖੜਾਂਗੇ, ਕੀ ਪਤਾ ਸਾਡਾ ਪੁਲਿਸ ਸਕੂਟਰ ਨਾ ਚੱਕ ਕੇ ਲੈ ਜਾਵੇ। ਜੇ ਧਮਕੀਆਂ ਦੇ ਕੇ ਪੁਲਿਸ ਦੇ ਕੇ, ਪੁਲਿਸ ਦਾ ਕੰਮ ਨਹੀਂ ਹੈਗਾ ਧਮਕੀਆਂ ਦੇਣਾ।
ਪਿਆਰ ਕਿਸ ਤਰੀਕੇ ਦੇ ਨਾਲ ਕੀਤਾ ਜਾਵੇ, ਕਿਉਂਕਿ ਲੋਕਾਂ ਨੂੰ ਵਾਰ-ਵਾਰ ਨੋਟਿਸ ਕੱਢੇ ਜਾਂਦੇ ਆ।
ਜ਼ਬਰਦਸਤੀ ਨਾਲ ਲੋਕਾਂ ਨੂੰ ਬੇਰੁਜ਼ਗਾਰ ਕਰਕੇ ਜੇ ਤੁਸੀਂ ਟ੍ਰੈਫਿਕ ਦੀ ਸਮੱਸਿਆ ਹੱਲ ਕਰੋਗੇ, ਹੱਲ ਨਹੀਂ ਹੋ ਰਿਹਾ, ਉਹ ਗਰੀਬ ਦੀ ਤੁਸੀਂ ਰੋਟੀ ਖੋਹ ਰਹੇ ਹੋ।
ਜਦੋਂ ਵੀ ਸਰਕਾਰ ਕੋਈ ਕਾਨੂੰਨ ਲੈ ਕੇ ਆਉਂਦੀ ਹੈ ਜਾਂ ਕੋਈ ਰੈਗੂਲੇਸ਼ਨ ਪਾਸ ਹੁੰਦਾ ਹੈ, ਵਿਰੋਧ ਹੋਣਾ ਸ਼ੁਰੂ ਹੋ ਜਾਂਦਾ।
ਜੋਤੀ ਚੌਂਕ ਤੋਂ ਲੈ ਕੇ ਤੇ ਤੁਸੀਂ ਦੇਖ ਲਓ ਪਟੇਲ ਚੌਂਕ ਤੇ ਜਾਂ ਵਰਸ਼ਾ ਚੌਂਕ ਚਲ ਜਾਓ, ਕੋਈ ਪਾਰਕਿੰਗ ਨਹੀਂ ਹੈ। ਮੰਨ ਲਓ ਮੈਂ ਬੱਸ ਜਿਹੜੇ ਜਾਣਾ ਵਾ, ਜਦੋਂ ਮੈਂ ਗੱਡੀ ਕੰਪਨੀ ਮੈਂ ਖੜੀ ਕਰਾਂਗਾ, ਕੋਈ ਪੈਦਲ ਆਵਾਂਗਾ। ਰੇਹੜੀਆਂ ਨੂੰ ਬਕਾਇਦਾ ਕਾਰਪੋਰੇਸ਼ਨ ਨੰਬਰ ਪ੍ਰੋਵਾਈਡ ਹੋਵੇ, ਉਹਨਾਂ ਨੂੰ ਟੈਕਸ ਲਾਇਆ ਜਾਵੇ, ਉਹਨਾਂ ਨੂੰ ਜਗ੍ਹਾ ਪ੍ਰੋਵਾਈਡ ਕਰਾਈ ਜਾਵੇ, ਉਹ ਕੰਮ ਕਰਨ, ਕਿਉਂ ਨਾ ਕੰਮ ਕਰਨ, ਕੰਮ ਕਰਨ ਪਰ ਇੱਕ ਤਰੀਕੇ ਨਾਲ।
ਕਿਹਨੂੰ ਕਿਹਨੂੰ ਸ਼ਾਮਲ ਕਰਨਾ ਚਾਹੀਦਾ ਸੀ ਇਸ ਫੈਸਲੇ ਨੂੰ ਲੈਣ ਤੋਂ ਪਹਿਲਾਂ? ਤੁਹਾਨੂੰ ਕੀ ਲੱਗਦਾ ਕਿ ਕਿਹੋ ਜਿਹੀਆਂ ਮੀਟਿੰਗਾਂ ਹੋਣੀਆਂ ਚਾਹੀਦੀਆਂ ਸੀ, ਕਿਹਨੂੰ ਕਿਹਨੂੰ ਬੁਲਾ ਕੇ ਸੱਦ ਕੇ ਦੱਸਣਾ ਚਾਹੀਦਾ ਸੀ?
ਦੇਖੋ, ਪੈਂਦੇ ਸੱਟੇ ਤੁਸੀਂ ਆ ਕੇ ਗੱਡੀਆਂ ਚੱਕਣੀਆਂ ਸ਼ੁਰੂ ਕਰਤੀਆਂ, ਨੋਟਿਸ ਕਰਨੇ ਸ਼ੁਰੂ ਕਰਤੇ, ਚਲਾਨ ਸ਼ੁਰੂ ਕਰਤੇ, ਇਹ ਧੱਕੇਸ਼ਾਹੀ ਬਣ ਜਾਂਦੀ ਹੈ। ਧੱਕੇਸ਼ਾਹੀ ਨਾ ਕਰੋ।
ਹੁਣ ਤਾਂ ਉਹਨਾਂ ਨੇ ਕਰ ਦਿੱਤਾ ਕਿ ਜੇਕਰ ਕੋਈ ਰੇਹੜੀ ਕੋਈ ਲੱਗੇਗੀ ਉਹ ਚੱਕ ਕੇ ਲੈ ਜਾਣਗੇ। ਹੱਲ ਕੀ ਹੋਣਾ ਚਾਹੀਦਾ?
ਨਕੋਦਰ ਰੋਡ ਤੁਸੀਂ ਲੈ ਲਓ, ਪਰੇ ਰੋਡ ਲੈ ਲਓ, ਉੱਧਰ ਕਿਉਂ ਨਹੀਂ ਜਾਂਦੇ ਆਫੀਸਰ? ਜਿੱਧਰ ਤਾਂ ਲੋੜ ਹੈ ਉੱਧਰ ਤਾਂ ਆਪਾਂ ਕੋਈ ਜਾਂਦਾ ਨਹੀਂ, ਤੇ ਜਿੱਥੇ ਨਹੀਂ ਲੋੜ ਹੈ ਉੱਥੇ ਆਪਾਂ ਪਬਲਿਕ ਨੂੰ ਤੰਗ ਕਰਦੇ ਪਏ ਹਾਂ। ਜੇ ਕੋਈ ਦਿਹਾੜੀਦਾਰ ਬੰਦਾ 2 ਫੁੱਟ ਜਗ੍ਹਾ ਮਾਲੀ ਵੀ ਲਈ ਰੋਟੀ ਕਮਾਉਂਦਾ ਪਿਆ, ਕਿਉਂਕਿ ਕਾਰੋਬਾਰ ਚੱਲੇਗਾ ਤੇ ਲੋਕ ਤਾਂ ਹੀ ਵੋਟ ਪਾਉਣਗੇ ਸਰਕਾਰਾਂ ਨੂੰ। ਜੇ ਸਰਕਾਰਾਂ ਕਾਰੋਬਾਰ ਲੋਕਾਂ ਦੇ ਬੰਦ ਕਰਾਉਣਗੀਆਂ ਤਾਂ ਨੈਚੁਰਲੀ ਲੋਕ ਐਂਟੀ ਹੋਣਗੇ।
ਕੀ ਤੁਹਾਨੂੰ ਲੱਗਦਾ ਕਿ ਜਿਹੜੀਆਂ ਰੇਹੜੀਆਂ ਲੱਗੀਆਂ ਹੋਈਆਂ ਨੇ ਪਹਿਲਾਂ ਤੋਂ ਸੜਕਾਂ ਦੇ ਉੱਪਰ, ਕਿ ਉਹਨਾਂ ਤੋਂ ਹਿੱਸਾ ਪੱਤੀ ਅਫਸਰਾਂ ਨੂੰ ਜਾਂਦਾ, ਉਹ ਤਾਂ ਲੱਗੀਆਂ ਸੀਗੀਆਂ?
ਤੁਸੀਂ ਬਾਜ਼ਾਰਾਂ ਦੇ ਅੰਦਰ ਵੜ ਜਾਓ, ਉੱਥੇ ਮੈਂ ਸਮਝਦਾ ਵੀ ਉਹਦੀ 40 ਫੁੱਟ ਦੀ ਦੁਕਾਨ ਹੈ ਤੇ ਉਹਨੇ 30 ਫੁੱਟ ਬਾਹਰ ਕਬਜ਼ਾ ਕੀਤਾ ਹੋਇਆ ਵਾ।
ਜੇਕਰ ਅਸੀਂ ਕਹੀਏ ਕਿ ਫਲਾਣੇ ਨੇ ਕੀਤਾ, ਮੈਂ ਕਿਉਂ ਛੱਡਾਂ, ਉਹਨੇ ਕਰ ਲਿਆ ਪਹਿਲਾਂ ਉਹਦਾ ਛਡਾਓ, ਇਹ ਵੀ ਤੇ ਸਾਨੂੰ ਮਾਨਸਿਕਤਾ ਚੇਂਜ ਕਰਨੀ ਪਏਗੀ। ਮਹਾਨਗਰ ਜਲੰਧਰ ਇੱਕ ਰੁੱਝਿਆ ਹੋਇਆ ਸ਼ਹਿਰ। ਇਸ ਸ਼ਹਿਰ ਦੇ ਵਿੱਚ ਭੀੜ ਭੜੱਕਾ ਇੰਨਾ ਕਿ ਜਦੋਂ ਅਸੀਂ ਚੱਲਣ ਲੱਗੀਏ ਤਾਂ ਮੋਢੇ ਨਾਲ ਮੋਢਾ ਵੱਜਣਾ ਸੁਭਾਵਿਕ ਹੈ। ਇਸ ਦੀਆਂ ਸੜਕਾਂ ਦੇ ਉੱਪਰ ਟ੍ਰੈਫਿਕ ਦੀ, ਵਾਹਨਾਂ ਦੀ ਇੰਨੀ ਭਰਮਾਰ ਆ ਕਿ ਸੱਚਮੁੱਚ ਲੰਘਣਾ ਮੁਸ਼ਕਲ ਹੋ ਜਾਂਦਾ ਹੈ। 10 ਮਿੰਟ ਦਾ ਸਫ਼ਰ ਕਈ ਵਾਰ 1 ਘੰਟੇ ਦੇ ਵਿੱਚ ਬਤੀਤ ਹੁੰਦਾ ਹੈ। ਇਸੇ ਕਰਕੇ ਸਰਕਾਰ ਨੇ ਹੁਣ ਸੋਚਿਆ ਕਿ ਇਹਨਾਂ ਸੜਕਾਂ ਦੇ ਉੱਪਰੋਂ ਨਾਜਾਇਜ਼ ਜਿਹੜੇ ਕਬਜ਼ੇ ਨੇ ਉਹ ਹਟਾਏ ਜਾਣ, ਜੋ ਰੇਹੜੀਆਂ ਲੱਗੀਆਂ ਹੋਈਆਂ ਨੇ ਉਹ ਹਟਾਈਆਂ ਜਾਣ, ਜੋ ਸੜਕਾਂ ਦੇ ਉੱਪਰ ਦੁਕਾਨਦਾਰ ਆਪਣਾ ਸਮਾਨ ਬਾਹਰ ਕੱਢ ਕੇ ਰੱਖ ਲੈਂਦੇ ਨੇ ਉਹਨਾਂ ਦੇ ਕੋਲੋਂ ਵੀ ਸੜਕਾਂ ਤੇ ਉਹ ਰਾਹ ਜਿਹੜੇ ਉਹ ਮੁਕਤ ਕਰਵਾਏ ਜਾਣ। ਰੇਹੜੀਆਂ ਨੂੰ ਲੈ ਕੇ ਜਦੋਂ ਇਹ ਫਰਮਾਨ ਜਾਰੀ ਹੋਇਆ ਤਾਂ ਉਸ ਵੇਲੇ ਬਹੁਤ ਸਾਰੇ ਦੁਕਾਨਦਾਰਾਂ ਦੇ ਵਿੱਚ ਹੋ ਹੱਲਾ ਵੀ ਹੋਇਆ, ਬਹੁਤ ਸਾਰੇ ਲੋਕਾਂ ਨੇ ਇਸ ਨੂੰ ਚੰਗਾ ਕਿਹਾ, ਬਹੁਤ ਸਾਰੇ ਲੋਕਾਂ ਨੇ ਇਸ ਨੂੰ ਮੰਦਾ ਵੀ ਕਿਹਾ। ਅੱਜ ਇਸੇ ਮਾਮਲੇ ਦੇ ਵਿੱਚ ਅਸੀਂ ਗੱਲਬਾਤ ਕਰਨ ਦੇ ਵਾਸਤੇ ਪਹੁੰਚੇ ਹਾਂ। ਸਾਡੇ ਨਾਲ ਇਸ ਵੇਲੇ ਤੇਜਿੰਦਰ ਸਿੰਘ ਪਰਦੇਸੀ ਜੀ ਸਾਡੇ ਨਾਲ ਨੇ। ਪਰਦੇਸੀ ਸਾਹਿਬ, ਇਹ ਜਿਹੜਾ ਫੈਸਲਾ ਆ ਕਿ ਸੜਕਾਂ ਦੇ ਉੱਪਰ ਜਿਹੜੀ ਦੁਕਾਨਦਾਰਾਂ ਵੱਲੋਂ ਜਾਂ ਰੇਹੜੀ ਵਾਲਿਆਂ ਵੱਲੋਂ ਜਿਹੜੀ ਐਨਕਰੋਚਮੈਂਟ ਕੀਤੀ ਗਈ ਹੈ ਉਸ ਨੂੰ ਹਟਾਉਣ ਦਾ ਫੈਸਲਾ ਲਿਆ ਗਿਆ, ਇਸ ਫੈਸਲੇ ਨੂੰ ਤੁਸੀਂ ਕਿੱਦਾਂ ਦੇਖਦੇ ਆ?
ਅਸੀਂ ਫੈਸਲੇ ਦਾ ਸਵਾਗਤ ਕਰਦੇ ਹਾਂ। ਇਹਦੇ ਨਾਲ ਸਾਨੂੰ ਪਤਾ ਵੀ ਜੇ ਟ੍ਰੈਫਿਕ ਦੀ ਸਮੱਸਿਆ ਹੈਗੀ, ਉਹਦੇ ਨਾਲ ਗੱਡੀਆਂ ਬਹੁਤ ਜ਼ਿਆਦਾ ਹੋ ਗਈਆਂ, ਟ੍ਰੈਫਿਕ ਦੀ ਸਮੱਸਿਆ ਹੈਗੀ ਹੈ। ਪਰ ਇਸ ਸਮੱਸਿਆ ਦੇ ਨਾਲ ਜੇ ਤੁਸੀਂ ਗਰੀਬ ਲੋਕਾਂ ਨੂੰ ਪਰੇਸ਼ਾਨ ਕਰਨਾ ਸ਼ੁਰੂ ਕਰਤਾ, ਜਿਹਦੇ ਨਾਲ ਦੇਖੋ ਟ੍ਰੈਫਿਕ ਸਾਈਡ 'ਤੇ ਬਿਲਕੁਲ ਰੇਹੜੀਆਂ ਲੱਗੀਆਂ, ਜਿਨ੍ਹਾਂ ਨਾਲ ਕੋਈ ਟ੍ਰੈਫਿਕ ਨੂੰ ਇੱਕ ਪਰਸਨ ਦਾ ਵਿਘਨ ਨਹੀਂ, ਉਹਨਾਂ ਨਾਲ ਲੋਕਾਂ ਦੀ ਰੋਟੀ ਰੋਜੀ ਇਸ ਵੇਲੇ ਮੇਰੇ ਹਜ਼ਾਰਾਂ ਹਜ਼ਾਰਾਂ ਬੰਦੇ ਬੇਰੁਜ਼ਗਾਰ ਹੋ ਗਏ ਨੇ ਸਿਰਫ ਇਹਨਾਂ ਦੀ ਪੁਲਿਸ ਦੀ ਜਿੱਦ ਕਰਕੇ। ਟ੍ਰੈਫਿਕ ਦੀ ਸਮੱਸਿਆ ਹੱਲ ਹੋਣੀ ਚਾਹੀਦੀ ਹੈ, ਪਰ ਕਿਸੇ ਗਰੀਬ ਨੂੰ ਤੰਗ ਕਰਕੇ ਗਰੀਬ ਦੀ ਰੋਟੀ ਖੋਹ ਗਏ, ਜੇ ਤੁਸੀਂ ਉਹਨਾਂ ਟ੍ਰੈਫਿਕ ਦੀ ਸਮੱਸਿਆ ਹੱਲ ਕਰ ਲਾਂਗੇ, ਇਹ ਸਹੀ ਕੰਮ ਨਹੀਂ ਹੈਗਾ ਜੀ।
ਨਹੀਂ, ਪਰ ਜੇਕਰ ਅਸੀਂ ਗਰੀਬ ਦੀ ਰੋਟੀ ਦਾ ਗੱਲ ਕਰਦੇ ਹਾਂ, ਠੀਕ ਹੈ, ਉਹ ਵੀ ਰੋਟੀ ਰੋਜ਼ੀ ਦਾ ਵੀ ਫਿਕਰ ਜਿਹੜਾ ਹੋਣਾ ਚਾਹੀਦਾ, ਪਰ ਕੀ ਅਸੀਂ ਗਰੀਬ ਨੂੰ ਕਿਸੇ ਨੂੰ ਸੜਕ ਦੇ ਉੱਪਰ ਰੇਹੜੀ ਲਗਾਉਣ ਦੇ ਦਈਏ ਫਿਰ ਚੰਗਾ ਰਹੂਗਾ?
ਨਹੀਂ, ਅਸੀਂ ਇਹ ਨਹੀਂ ਗੱਲ ਕਰਦੇ ਸੜਕ ਤੇ ਲਾਣ ਦਿਓ, ਜਿਸ ਨਾਲ ਟ੍ਰੈਫਿਕ ਨੂੰ ਕੋਈ ਫਰਕ ਹੀ ਨਹੀਂ ਪੈ ਰਿਹਾ, ਬਿਲਕੁਲ ਸਾਈਡ ਤੇ ਲੱਗੀ ਹੈ, ਇਹਨਾਂ ਤੋਂ ਉਹ ਵੀ ਚੁਕਾਣੀ ਸ਼ੁਰੂ ਕਰਤੀਆਂ। ਜਿਹੜੀਆਂ ਬਿਲਕੁਲ ਸੜਕ ਤੇ ਲੱਗੀ ਉਹਨੂੰ ਚੁਕਾਣੀ ਅਸੀਂ ਵੀ ਸਾਹਮਣੇ ਨਹੀਂ, ਟ੍ਰੈਫਿਕ ਲਈ ਵਿਘਨ ਪਾਉਂਦੀਆਂ ਚੁਕਾਓ, ਪਰ ਜਿਹੜੀ ਆਪਣਾ ਰੇਹੜੀ ਜਾਂ ਗੱਡੀ ਨਾਲ ਕੋਈ ਵਿਘਨ ਨਹੀਂ ਪੈ ਰਿਹਾ, ਉਹਨੂੰ ਕਿਉਂ ਪਰੇਸ਼ਾਨ ਕੀਤਾ ਜਾ ਰਿਹਾ? ਇਹ ਪੁਲਿਸ ਨੂੰ ਵੀ ਪਰੇਸ਼ਾਨ ਕਰਦੀ ਏ। ਹੁਣ ਤੁਹਾਡੇ ਸਾਡੇ ਸਾਹਮਣੇ ਸਾਡਾ ਵੀਰ ਏ, ਇਹਦੇ ਅੰਦਰ ਲੱਗਾ ਸੀ ਉਹ ਫੱਟਾ ਜਿਹਾ, ਉਹਦੇ ਉਹਨੂੰ ਨੋਟਿਸ ਦੇ ਗਏ ਨੇ ਕਿ ਕੀ ਹੋ ਰਿਹਾ ਹੈ। ਉਹ ਸੜਕ ਤੇ ਪਿਆ, ਜੇ ਦੁਕਾਨ ਦੇ ਅੰਦਰ ਪਿਆ ਨੋਟਿਸ, ਇਹਨੂੰ ਨੋਟਿਸ ਦਿਓਗੇ, ਇੱਦਾਂ ਕਿੱਦਾਂ ਚੱਲ ਜਾਏਗਾ ਜੀ?
ਨਹੀਂ, ਇਸ ਫੈਸਲੇ ਦੇ ਨਾਲ ਦੁਕਾਨਦਾਰਾਂ ਦੇ ਵਿੱਚ ਜਿਹੜੇ ਰੇਹੜੀ ਵਾਲੇ ਆ ਉਹਨਾਂ ਦੇ ਅੰਦਰ ਕਿਹੋ ਜਿਹਾ ਮਾਹੌਲ ਚੱਲ ਰਿਹਾ?
ਇੱਕ ਦਹਿਸ਼ਤ ਪੈ ਗਈ ਸ਼ਹਿਰ 'ਚ। ਸਾਡੇ ਜੋ ਸਾਡਾ ਸਕੂਟਰਾਂ ਸੇਲ ਪਰਚੇਜ ਦਾ ਕੰਮ ਹੈ, ਦੁਕਾਨ ਤੇ ਗਾਹਕ ਆਉਣੇ ਬੰਦ ਹੋ ਗਿਆ, ਇੱਕ ਦਹਿਸ਼ਤ ਪੈ ਗਈ। ਲੋਕੀ ਕਹਿੰਦੇ ਵੀ ਸਾਡਾ ਸਕੂਟਰ ਖੜਾਂਗੇ, ਕੀ ਪਤਾ ਸਾਡਾ ਪੁਲਿਸ ਸਕੂਟਰ ਨਾ ਚੱਕ ਕੇ ਲੈ ਜਾਵੇ, ਸਾਡੇ ਕੋਲ ਗਾਹਕ ਨਹੀਂ ਆ ਰਿਹਾ, ਲੋਕਾਂ ਦੇ ਕਾਰੋਬਾਰ ਬੰਦ ਹੋ ਗਏ। ਐਸਾ ਦਹਿਸ਼ਤ ਦਾ ਮਾਹੌਲ ਨਾ ਬਣਾਓ, ਟ੍ਰੈਫਿਕ ਸਮੱਸਿਆ ਹੱਲ ਹੋਣੀ ਚਾਹੀਦੀ ਹੈ। ਗੱਡੀਆਂ ਵੀ ਚੱਕੀਆਂ ਜਾਣੀਆਂ ਚਾਹੀਦੀਆਂ, ਪਰ ਇੱਕ ਪਿਆਰ ਨਾਲ। ਜੇ ਧਮਕੀਆਂ ਦੇ ਕੇ ਪੁਲਿਸ ਦੀ, ਕਿ ਪੁਲਿਸ ਦਾ ਕੰਮ ਨਹੀਂ ਹੈਗਾ ਧਮਕੀਆਂ ਦੇਣਾ।
ਨਹੀਂ, ਫਿਰ ਹੁਣ ਪਿਆਰ ਕਿਸ ਤਰੀਕੇ ਦੇ ਨਾਲ ਕੀਤਾ ਜਾਵੇ, ਕਿਉਂਕਿ ਲੋਕਾਂ ਨੂੰ ਵਾਰ-ਵਾਰ ਨੋਟਿਸ ਕੱਢੇ ਜਾਂਦੇ ਆ, ਲੋਕਾਂ ਨੂੰ ਕਿਹਾ ਜਾਂਦਾ ਕਿ ਤੁਸੀਂ ਆਪਣੀਆਂ ਰੇਹੜੀਆਂ ਸਾਈਡ ਤੇ ਕਰ ਲਓ ਜਾਂ ਇੱਕ ਪ੍ਰੋਪਰ ਥਾਂ ਤੇ ਲੈ ਜਾਓ। ਫਿਰ ਜਦੋਂ ਵੀ ਸਰਕਾਰ ਕੋਈ ਕਾਨੂੰਨ ਲੈ ਕੇ ਆਉਂਦੀ ਹੈ ਜਾਂ ਕੋਈ ਰੈਗੂਲੇਸ਼ਨ ਪਾਸ ਹੁੰਦਾ ਹੈ, ਵਿਰੋਧ ਹੋਣਾ ਸ਼ੁਰੂ ਹੋ ਜਾਂਦਾ। ਇਹ ਕੀ ਕਾਰਨ, ਵਿਰੋਧ ਕਿਉਂ ਕਰਦੇ ਆਪਾਂ?
ਵਿਰੋਧ ਨਹੀਂ ਹੋਣਾ ਚਾਹੀਦਾ, ਟ੍ਰੈਫਿਕ ਦੀ ਸਮੱਸਿਆ ਵੀ ਹੱਲ ਹੋਣੀ ਚਾਹੀਦੀ, ਪਰ ਜ਼ਬਰਦਸਤੀ ਨਹੀਂ ਹੋਣੀ ਚਾਹੀਦੀ, ਪਿਆਰ ਨਾਲ ਮਸਲਾ ਹੱਲ ਹੋਣਾ ਚਾਹੀਦਾ। ਜ਼ਬਰਦਸਤੀ ਨਾਲ ਲੋਕਾਂ ਨੂੰ ਬੇਰੁਜ਼ਗਾਰ ਕਰਕੇ ਜੇ ਤੁਸੀਂ ਟ੍ਰੈਫਿਕ ਦੀ ਸਮੱਸਿਆ ਹੱਲ ਕਰੋਗੇ, ਹੱਲ ਨਹੀਂ ਹੋ ਰਿਹਾ, ਉਹ ਗਰੀਬ ਦੀ ਤੁਸੀਂ ਰੋਟੀ ਖੋਹ ਰਹੇ ਹੋ।
ਦੇਖੋ, ਪਰ ਰੇਹੜੀਆਂ ਵਾਲੇ ਵੀ ਜਿਹੜੇ ਫੁੱਟਪਾਥਾਂ ਦੇ ਉੱਪਰ ਬਹੁਤ ਸਾਰੇ ਅਸੀਂ ਦੇਖਿਆ, ਜਦੋਂ ਅਸੀਂ ਗੱਲ ਕਰਦੇ ਹਾਂ ਕਿਤੇ ਆਪਣੇ ਦੇਸ਼ ਤੋਂ ਬਾਹਰ ਜਾਂਦੇ, ਕਿਸੇ ਵਿਦੇਸ਼ ਦੇ ਵਿੱਚ ਜਾਂਦੇ ਹਾਂ, ਉੱਥੇ ਜਾ ਕੇ ਅਸੀਂ ਆਖਦੇ ਹਾਂ ਕਿ ਸੜਕਾਂ ਬੜੀਆਂ ਖੁੱਲ੍ਹੀਆਂ ਡੁੱਲੀਆਂ ਨੇ, ਕੋਈ ਕਿਸੇ ਤਰ੍ਹਾਂ ਦਾ ਸਾਨੂੰ ਟ੍ਰੈਫਿਕ ਨਹੀਂ ਲੱਗਦਾ। ਪਰ ਜਦੋਂ ਅਸੀਂ ਆਪਣੇ ਦੇਸ਼ ਦੇ ਵਿੱਚ ਆਉਂਦੇ ਹਾਂ, ਇਸ ਭਾਰਤ ਵਿੱਚ ਹੀ ਸਿਰਫ ਤੇ ਸਿਰਫ ਲੱਗਦਾ ਕਿ ਸ਼ਾਇਦ ਭਾਰਤ ਜਾਂ ਚਾਈਨਾ ਜਾਂ ਪਾਕਿਸਤਾਨ ਜਾਂ ਸ਼੍ਰੀਲੰਕਾ ਜਾਂ ਅਜਿਹੇ ਕੁਝ ਏਸ਼ੀਅਨ ਦੇਸ਼ ਨੇ ਜਿਹੜੇ, ਉਹਨਾਂ ਦੇ ਵਿੱਚ ਅਜਿਹਾ ਹੈਗਾ ਕਿ ਸੜਕਾਂ ਦੇ ਉੱਪਰ ਰੇਹੜੀਆਂ ਲੱਗੀਆਂ ਨੇ, ਚੌਪਾਟੀਆਂ ਲੱਗੀਆਂ ਹੋਈਆਂ ਨੇ। ਔਰ ਸਾਡੇ ਨਾਲ ਵੀਰ ਹਰਪ੍ਰੀਤ ਸਿੰਘ ਹੁਣੀ ਵੀ ਹੈਗੇ ਆ। ਵੀਰ, ਇਹ ਜਿਹੜਾ ਚੱਲਣ ਚੱਲ ਪਿਆ ਕਿ ਜਦੋਂ ਅਸੀਂ ਪਹਿਲਾਂ ਕੋਈ ਕੰਮ ਸ਼ੁਰੂ ਕਰਦਾ ਉਸ ਨੂੰ ਅਸੀਂ ਰੋਕਦੇ ਨਹੀਂ, ਬਾਅਦ ਵਿੱਚ ਜਦੋਂ ਅਸੀਂ ਰੋਕਣਾ ਹੁੰਦਾ ਸਰਕਾਰ ਕਹਿੰਦੀ ਹੈ ਕਿ ਇਸ ਨੂੰ ਬੰਦ ਕਰ ਦਿਓ, ਉਸ ਵੇਲੇ ਫਿਰ ਵੱਡਾ ਤਰੱਦਦ ਸਰਕਾਰ ਨੂੰ ਵੀ ਕਰਨਾ ਪੈਂਦਾ, ਲੋਕ ਵੀ ਗੁੱਸੇ 'ਚ ਆਉਂਦੇ ਨੇ। ਇਹਦੇ ਬਾਰੇ ਕੀ ਕਹਿਣਾ?
ਜਿਹੜਾ ਫੈਸਲਾ ਸਰਕਾਰ ਦਾ ਵਧੀਆ ਫੈਸਲਾ ਵਾ, ਜੋ ਇੱਕ ਲੋਕਾਂ ਨੂੰ ਜੋ ਟ੍ਰੈਫਿਕ ਦੀ ਸਮੱਸਿਆ ਵਾ ਉਹਦਾ ਹੱਲ ਮਿਲਦਾ। ਪਰ ਇਹਦਾ ਜੇ ਪੂਰੀ ਗਹਿਰਾਈ ਨਾਲ ਜਾਈਏ, ਮੰਨ ਲਓ ਬਾਜ਼ਾਰ 'ਚ ਅੰਦਰ ਦੁਕਾਨਾਂ ਵਾ, ਦੁਕਾਨਾਂ ਅੰਦਰ ਗਾਹਕ ਕਿੱਦਾਂ ਜਾਏਗਾ? ਆਪਣੀ ਕਨਵੈਂਸ 'ਤੇ ਆਏਗਾ। ਜੋਤੀ ਚੌਂਕ ਤੋਂ ਲੈ ਕੇ ਤੇ ਤੁਸੀਂ ਦੇਖ ਲਓ ਪਟੇਲ ਚੌਂਕ 'ਤੇ ਜਾਂ ਵਰਸ਼ਾ ਚੌਂਕ ਚਲ ਜਾਓ, ਕੋਈ ਪਾਰਕਿੰਗ ਨਹੀਂ ਹੈ। ਮੰਨ ਲਓ ਮੈਂ ਬੱਸ ਜਿਹੜੇ ਜਾਣਾ ਵਾ, ਇੱਧਰੋਂ ਮੈਂ ਗੱਡੀ ਕੰਪਨੀ ਮੈਂ ਖੜ੍ਹੀ ਕਰਾਂਗਾ, ਕੋਈ ਪੈਦਲ ਆਵਾਂਗਾ? ਰਿਕਸ਼ੇ ਵਾਲੇ ਫਿਰ ਲੁੱਟਦੇ ਆ, ਬਹੁਤ ਜ਼ਿਆਦਾ ਲੁੱਟਦੇ ਆ, ਅੰਨ੍ਹੇਵਾਹ ਪੈਸੇ ਮੰਗਦੇ ਆ। ਆਪਾਂ ਉਹਨਾਂ ਨੂੰ ਕੀ ਸਹੂਲਤ ਦੇ ਰਹੇ ਪਏ ਆ? ਬਾਜ਼ਾਰ 'ਚ ਗਾਹਕ ਜਾਣਾ, ਬਾਜ਼ਾਰ ਦੇ ਗਾਹਕ ਪੈਦਲ ਜਾਊਗਾ ਜਾਂ ਆਟੋ ਜਾਏਗਾ। ਆਟੋ ਇਹਨਾਂ ਨੇ ਬੰਦ ਕਰ ਦਿੱਤੇ ਆ। ਅਤੇ ਹੁਣ ਅੱਜ ਗੱਡੀਆਂ ਰੋਡ 'ਤੇ ਲਾਉਂਦੇ ਆ, ਜਿਹੜੇ ਸਾਡੇ ਮੈਂਬਰ ਆ ਜਿਹੜੇ ਗੱਡੀਆਂ ਅੱਗੇ ਲਾਉਂਦੇ ਉਹ ਗਲਤ ਕਰਦੇ ਆ, ਪਰ ਜਿਹੜੇ ਜੈਨੂਅਨ ਕੰਮ ਕਰਦੇ ਆ ਉਹਨਾਂ ਦੇ ਨਾਲ ਚਲਾਨ ਕਰੀ ਜਾਂਦੇ ਪਏ ਆ ਨਜਾਇਜ਼ ਹੀ। ਮੰਨ ਲਓ ਜੇ ਦੁਕਾਨਦਾਰੀ ਆਪਣੀ ਗੱਡੀ ਹੈ, ਦੁਕਾਨ 'ਤੇ ਕੰਮ ਕਰਦਾ, ਉਹ ਦੁਕਾਨ 'ਤੇ ਬਾਹਰ ਗੱਡੀ 'ਤੇ ਲਾਏਗਾ ਨਾ ਆਪਣੀ, ਉਹਨਾਂ ਨੂੰ ਸਹੂਲਤ ਮਿਲਣੀ ਚਾਹੀਦੀ ਹੈ। ਬਾਕੀ ਜਿਹੜਾ ਨਜਾਇਜ਼ ਰੇਹੜੀਆਂ ਲੱਗਦੀਆਂ ਵਾ, ਰੇਹੜੀਆਂ ਨੂੰ ਬਕਾਇਦਾ ਕਾਰਪੋਰੇਸ਼ਨ ਨੰਬਰ ਪ੍ਰੋਵਾਈਡ ਹੋਵੇ, ਉਹਨਾਂ ਨੂੰ ਟੈਕਸ ਲਾਇਆ ਜਾਵੇ, ਉਹਨਾਂ ਨੂੰ ਜਗ੍ਹਾ ਪ੍ਰੋਵਾਈਡ ਕਰਾਈ ਜਾਵੇ, ਉਹ ਕੰਮ ਕਰਨ, ਕਿਉਂ ਨਾ ਕੰਮ ਕਰਨ, ਕੰਮ ਕਰਨ, ਪਰ ਇੱਕ ਤਰੀਕੇ ਨਾਲ ਸਰਕਾਰ ਵੀ ਸਹਿਯੋਗ ਕਰੇ, ਪ੍ਰਸ਼ਾਸਨ ਸਹਿਯੋਗ ਕਰੇ ਅਤੇ ਲੋਕਾਂ ਨਾਲ ਸਹਿਯੋਗ ਕਰਨਾ ਚਾਹੀਦਾ।
ਸਰਕਾਰ ਫੈਸਲੇ ਕਰ ਲੈਂਦੀ ਹੈ, ਪ੍ਰਸ਼ਾਸਨ ਵੱਲੋਂ ਫੈਸਲੇ ਆ ਜਾਂਦੇ ਨੇ, ਲੋਕਾਂ ਦੇ ਵਿੱਚ ਰੋਸ ਫੈਲ ਜਾਂਦਾ ਹੈ। ਹੁਣ ਤੁਸੀਂ ਕਹਿੰਦੇ ਹੋ ਕਿ ਪਾਰਕਿੰਗ ਦੀ ਇੱਥੇ ਵਿਵਸਥਾ ਨਹੀਂ ਹੈ ਕਿਤੇ ਵੀ ਸਾਨੂੰ ਕੋਈ ਗੱਡੀਆਂ ਪਾਰਕ ਕਰਨ ਵਾਸਤੇ। ਹੁਣ ਜਿਹੜੇ ਲੋਕਾਂ ਨੇ ਬਾਜ਼ਾਰ ਦੇ ਵਿੱਚ ਖਰੀਦਦਾਰੀਆਂ ਕਰਨ ਜਾਣਾ, ਉਹਨਾਂ ਦੇ ਵਾਸਤੇ ਵੀ ਕੋਈ ਪਾਰਕਿੰਗ ਦੀ ਕੋਈ ਹੈ ਨਹੀਂ। ਤੇ ਪਰ ਜਦੋਂ ਤੁਹਾਨੂੰ ਲੱਗਦਾ ਨਹੀਂ ਕਿ ਜਦੋਂ ਦੇ ਆਟੋ ਬੰਦ ਹੋਏ ਨੇ ਥੋੜ੍ਹਾ ਜਿਹਾ ਟ੍ਰੈਫਿਕ ਨੂੰ ਸਾਹ ਆਇਆ, ਤੇ ਜੇਕਰ ਇਹ ਰੇਹੜੀਆਂ ਚੱਕੀਆਂ ਜਾਣਗੀਆਂ, ਜੋ ਦੁਕਾਨਾਂ ਦੇ ਮੂਹਰੇ ਸਮਾਨ ਆ ਉਹ ਆਪਣੀਆਂ ਦੁਕਾਨਾਂ ਦੇ ਅੰਦਰ ਰਹੇਗਾ, ਉਦੋਂ ਥੋੜ੍ਹਾ ਜਿਹਾ ਹੋਰ ਟ੍ਰੈਫਿਕ ਦੇ ਵਿੱਚ ਸੁਧਾਰ ਆਏਗਾ?
ਨਹੀਂ, ਮੈਂ ਤਾਂ ਪਹਿਲਾਂ ਕਿਹਾ ਹੈਗਾ ਬਹੁਤ ਵਧੀਆ ਵਾ, ਟ੍ਰੈਫਿਕ ਦਾ ਕੰਟਰੋਲ ਹੋਇਆ, ਟ੍ਰੈਫਿਕ ਹੁਣ ਆਮ ਨਹੀਂ ਜਾਮ ਲੱਗਦਾ ਪਿਆ। ਜਿਹੜੇ ਦੁਕਾਨਦਾਰ ਨੂੰ ਆਪਣੀ ਦੁਕਾਨਾਂ 'ਚ ਸਮਾਨ ਸਮੇਟ ਕੇ ਰੱਖਣਾ ਚਾਹੀਦਾ ਵਾ, ਪਰ ਇਹਨਾਂ ਨੂੰ ਨਾਲ ਜਿਹਨਾਂ ਨੇ ਬਾਜ਼ਾਰ ਮੰਨ ਲਓ ਕਿਸੇ ਬਜ਼ੁਰਗ ਨੇ ਜਾਣਾ ਵਾ, ਉਹਨੂੰ ਗੱਡੀ ਲਾਣੀ ਉਹਨੇ ਪਾਰਕਿੰਗ 'ਚ, ਉਹ ਆਪਾਂ ਨੂੰ ਪਾਰਕਿੰਗ ਪ੍ਰੋਵਾਈਡ ਕਰਨੀ ਚਾਹੀਦੀ ਹੈ। ਬਾਜ਼ਾਰ ਜਾਣ ਵਾਸਤੇ ਲੋਕਾਂ ਨੂੰ ਸਹੂਲਤ ਹੋਣੀ ਚਾਹੀਦੀ ਹੈ ਕਿ ਬਾਜ਼ਾਰ ਲੋਕਾਂ ਨੇ ਕਿੱਦਾਂ ਪਹੁੰਚਣਾ ਵਾ।
ਜੀ। ਔਰ ਜੇਕਰ ਅਸੀਂ ਗੱਲ ਕਰੀਏ ਹੁਣ ਪਰਦੇਸੀ ਸਾਹਿਬ ਤੋਂ ਇਹ ਵੀ ਪੁੱਛਣਾ ਚਾਹਾਂਗੇ, ਪਰਦੇਸੀ ਸਾਹਿਬ, ਜਿਵੇਂ ਇਹਨਾਂ ਨੇ ਗੱਲ ਕਹੀ ਹੈ ਕਿ ਪਿਆਰ ਦੇ ਨਾਲ ਤੁਸੀਂ ਵੀ ਇਹੀ ਗੱਲ ਕਹੀ ਕਿ ਪਿਆਰ ਦੇ ਨਾਲ ਇਹ ਸਾਰਾ ਕੁਝ ਹੋਣਾ ਚਾਹੀਦਾ ਸੀ। ਇਸ ਪਿਆਰ ਦੇ ਵਿੱਚ ਕਿਹਨੂੰ ਕਿਹਨੂੰ ਸ਼ਾਮਲ ਕਰਨਾ ਚਾਹੀਦਾ ਸੀ ਇਸ ਫੈਸਲੇ ਨੂੰ ਲੈਣ ਤੋਂ ਪਹਿਲਾਂ? ਤੁਹਾਨੂੰ ਕੀ ਲੱਗਦਾ ਕਿ ਕਿਹੋ ਜਿਹੀਆਂ ਮੀਟਿੰਗਾਂ ਹੋਣੀਆਂ ਚਾਹੀਦੀਆਂ ਸੀ, ਕਿਹਨੂੰ ਕਿਹਨੂੰ ਬੁਲਾ ਕੇ ਸੱਦ ਕੇ ਦੱਸਣਾ ਚਾਹੀਦਾ ਸੀ? ਕੋਈ ਇਸ ਤਰ੍ਹਾਂ ਦਾ ਕੋਈ ਪਹਿਲਾਂ ਤੁਹਾਨੂੰ ਕੋਈ ਨੋਟਿਸ ਆਇਆ ਹੋਵੇ ਜਾਂ ਕਿਸੇ ਤਰ੍ਹਾਂ ਦਾ ਵੀ ਕੋਈ ਦੁਕਾਨਾਂ ਤੇ ਜਾਂ ਰੇਹੜੀਆਂ ਵਾਲਿਆਂ ਤੇ ਕੋਈ ਤੁਹਾਡੇ ਨੋਟਿਸ ਦੇ ਵਿੱਚ ਹੋਵੇ?
ਸਾਰਿਆਂ ਨਾਲੋਂ ਪਹਿਲੇ ਇਹ ਚਾਹੀਦਾ ਵੀ ਦੇਖੋ, ਹਰੇਕ ਮਾਰਕੀਟ ਦੀ ਜਾਂ ਜਿਵੇਂ ਸਾਡੀ ਸਕੂਟਰ ਮਾਰਕੀਟ ਦੀ ਐਸੋਸੀਏਸ਼ਨ ਨੇ, ਰੇਹੜੀ ਵਾਲਿਆਂ ਦੀ ਇੱਕ ਐਸੋਸੀਏਸ਼ਨ, ਐਸੋਸੀਏਸ਼ਨ ਦੇ ਪ੍ਰਧਾਨਾਂ ਨੂੰ ਬੁਲਾਉਂਦੇ, ਉਹਨਾਂ ਨੂੰ ਦੱਸਦੇ ਵੀ ਅਸੀਂ ਇਸ ਕੰਮ ਨੂੰ ਇੰਪਲੀਮੈਂਟ ਕਰਾਉਣਾ ਤੇ ਇਹਨੂੰ ਅਸੀਂ ਇੱਦਾਂ ਦਾ ਹੀ ਲਾਗੂ ਕਰੀਏ। ਦੇਖੋ, ਪੈਂਦੇ ਸੱਟੇ ਤੁਸੀਂ ਆ ਕੇ ਗੱਡੀਆਂ ਚੱਕਣੀਆਂ ਸ਼ੁਰੂ ਕਰਤੀਆਂ, ਨੋਟਿਸ ਕਰਨੇ ਸ਼ੁਰੂ ਕਰਤੇ, ਚਲਾਨ ਸ਼ੁਰੂ ਕਰਤੇ, ਇਹ ਧੱਕੇਸ਼ਾਹੀ ਬਣ ਜਾਂਦੀ ਹੈ। ਧੱਕੇਸ਼ਾਹੀ ਨਾ ਕਰੋ। ਜਨਤਾ ਚਾਹੁੰਦੀ ਹੈ ਵੀ ਟ੍ਰੈਫਿਕ ਤੋਂ ਨਿਜਾਤ ਮਿਲੇ ਜਿਹੜੀ ਇਹ ਪਰੇਸ਼ਾਨੀ ਤੋਂ, ਪਰ ਇਹ ਵੀ ਕੋਈ ਹੱਲ ਨਹੀਂ ਨਾ ਵੀ ਤੁਸੀਂ ਗਰੀਬਾਂ ਦੀ ਰੋਟੀ ਖੋਗੇ ਤੇ ਕੰਮ ਕਰੋਗੇ, ਫਿਰ ਰੋਟੀ ਜੇ ਇਹਨਾਂ ਮਤਲਬ ਲੋਕਾਂ ਰੋਟੀ ਨਹੀਂ ਖਾਣਗੇ ਤੇ ਫਿਰ ਕਿੱਥੇ ਜਾਣਗੇ?
ਜੀ, ਹੁਣ ਤੁਹਾਡੇ ਮੁਤਾਬਿਕ ਜੇ ਆਪਾਂ ਕਹੀਏ ਕਿ ਪਬਲਿਕ ਸਲਾਹ ਦੇਵੇ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ, ਕੀ ਹੱਲ ਹੋਣਾ ਚਾਹੀਦਾ ਹੈ? ਹੁਣ ਤਾਂ ਉਹਨਾਂ ਨੇ ਕਰ ਦਿੱਤਾ ਕਿ ਜੇਕਰ ਕੋਈ ਰੇਹੜੀ ਕੋਈ ਲੱਗੇਗੀ ਉਹ ਚੱਕ ਕੇ ਲੈ ਜਾਣਗੇ, ਹੱਲ ਕੀ ਹੋਣਾ ਚਾਹੀਦਾ ਹੈ?
ਹਾਲੇ ਤਾਂ ਦੇਖੋ ਕੋਈ ਨਾ ਕੋਈ ਨਾ ਜਿਹੜੇ ਰੇਹੜੀ ਵਾਲਿਆਂ ਨੂੰ ਜਗ੍ਹਾ ਪ੍ਰੋਵਾਈਡ ਕਰੋ ਜਿੱਥੇ ਇੱਕ ਬਾਜ਼ਾਰ ਲੱਗੇ, ਰੇਹੜੀ ਨੂੰ ਰੋਟੀ ਪਾਣੀ, ਉਹਨਾਂ ਰੋਟੀ ਪਾਣੀ ਵੀ ਨਹੀਂ ਚੱਲ, ਰੋਟੀ ਪਾਣੀ ਚੱਲਣਾ ਚਾਹੀਦਾ, ਟ੍ਰੈਫਿਕ ਵੀ ਚੱਲਣਾ ਚਾਹੀਦਾ, ਦੋਨੇ ਕੰਮ ਨਾਲੋਂ ਨਾਲ ਚੱਲਣੇ ਚਾਹੀਦੇ। ਇਹ ਵੀ ਤੁਸੀਂ ਟ੍ਰੈਫਿਕ ਚਾਲੂ ਕਰ ਲਓ, ਲੋਕਾਂ ਦੀ ਰੋਟੀ ਖੋਲੋ, ਉਹ ਕੰਮ ਨਹੀਂ ਹੋਣਾ ਚਾਹੀਦਾ।
ਤੇ ਜੇ ਟ੍ਰੈਫਿਕ ਰੋਕ ਕੇ ਰੋਟੀ ਚਾਲੂ ਕਰਦੇ?
ਨਾ ਨਾ ਨਾ, ਅਸੀਂ ਉਹ ਚਾਹੁੰਦੇ ਹੀ ਨਹੀਂ ਕਿ ਟ੍ਰੈਫਿਕ ਵੀ ਚੱਲੇ, ਰੋਟੀ ਵੀ ਚੱਲੇ। ਜੇ ਗਰੀਬ ਦੀ ਰੋਟੀ ਖੋਲੀ, ਉਹ ਟ੍ਰੈਫਿਕ ਚਲਾਉਣ ਦਾ ਕੋਈ ਫਾਇਦਾ ਨਹੀਂ। ਜੇ ਗਰੀਬ ਨੇ ਰੋਟੀ ਖਾਵੇ, ਟ੍ਰੈਫਿਕ ਜਾਮ, ਉਹ ਵੀ ਨਹੀਂ ਫਾਇਦਾ। ਕੋਈ ਸਮਾਨਾਂਤਰ ਦੋਨੇ ਚੀਜ਼ਾਂ ਚੱਲਣ, ਟ੍ਰੈਫਿਕ ਵੀ ਤਾਂ ਕੰਟਰੋਲ ਹੋਵੇ ਤੇ ਲੋਕਾਂ ਦੀ ਰੋਟੀ ਪਾਣੀ ਵੀ ਚੱਲੇ।
ਜੀ, ਕਿਉਂਕਿ ਟ੍ਰੈਫਿਕ ਦੀ ਸਮੱਸਿਆ ਦੇ ਨਾਲ ਜਲੰਧਰ ਦੇ ਵਾਸੀ ਬਹੁਤ ਜ਼ਿਆਦਾ ਜੂਝ ਰਹੇ ਨੇ। ਜਦੋਂ ਬਾਹਰੋਂ ਵੀ ਲੋਕ ਇੱਥੇ ਆਉਂਦੇ ਨੇ ਕੋਈ ਖਰੀਦਦਾਰੀ ਕਰਨ ਦੇ ਵਾਸਤੇ, ਤਾਂ ਉਸ ਵੇਲੇ ਵੀ ਟ੍ਰੈਫਿਕ ਦੀ ਸਮੱਸਿਆ ਇੰਨੀ ਹੈ ਕਿ ਟੂ ਵੀਲਰ, ਫੋਰ ਵੀਲਰ, ਵੱਡੀਆਂ ਵੱਡੀਆਂ ਗੱਡੀਆਂ ਵੀ, ਸਰਕਾਰ ਦੇ ਇਹ ਹੱਥ ਵੱਸ ਦੀ ਗੱਲ ਰਹੀ ਨਹੀਂ ਕਿ ਇਸ ਵੇਲੇ ਟ੍ਰੈਫਿਕ ਨੂੰ ਕਿਸੇ ਤਰੀਕੇ ਦੇ ਨਾਲ ਹੱਲ ਕੀਤਾ ਜਾ ਸਕੇ। ਤੁਸੀਂ ਮੇਰੇ ਮਗਰ ਵੀ ਦੇਖ ਸਕਦੇ ਹੋ, ਆਲੇ ਦੁਆਲੇ ਵੀ ਮੈਂ ਕਹਾਂਗਾ ਆਪਣੇ ਕੈਮਰਾਮੈਨ ਨੂੰ ਕਿ ਉਹ ਘੁਮਾ ਕੇ ਦਿਖਾਓ ਕਿ ਕਿੰਨਾ ਟ੍ਰੈਫਿਕ ਸਾਡੇ ਇੱਥੇ ਜਲੰਧਰ ਦੀਆਂ ਸੜਕਾਂ ਦੇ ਉੱਪਰ ਹੈ, ਕਿਵੇਂ ਆਲੇ ਦੁਆਲੇ ਸੜਕਾਂ ਦੇ ਉੱਪਰ ਗੱਡੀਆਂ ਲੱਗੀਆਂ ਹੋਈਆਂ ਨੇ, ਲੋਕ ਪਰੇਸ਼ਾਨ ਨੇ। ਔਰ ਇਸ ਪਰੇਸ਼ਾਨੀ ਨੂੰ ਹੱਲ ਕਰਨ ਦੇ ਵਾਸਤੇ ਜੋ ਪ੍ਰਸ਼ਾਸਨ ਵੱਲੋਂ ਇਹ ਅਮਲ ਦੇ ਵਿੱਚ ਲਿਆਂਦਾ ਗਿਆ, ਉਸ ਨੂੰ ਲੈ ਕੇ ਸ਼ਹਿਰ ਵਾਸੀਆਂ ਦੇ ਵਿੱਚ ਰੋਸ ਵੀ ਹੈ। ਬਾਕੀ ਹੋਰ ਵੀ ਸਾਡੇ ਨਾਲ ਸੱਜਣ ਖੜੇ ਨੇ, ਲੱਕੀ ਜੀ ਸਾਡੇ ਨਾਲ ਨੇ, ਲੱਕੀ ਜੀ ਵੀ ਇਸ ਬਾਬਤ ਕੁਝ ਕਹਿਣਾ ਚਾਹੁੰਦੇ ਨੇ।
ਇੱਕ ਮੇਰੇ ਸਾਡੇ ਲੱਕੀ ਭਾਜੀ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਦੇਖੋ ਜੀ, ਟ੍ਰੈਫਿਕ ਦੀ ਸਮੱਸਿਆ ਲੋਕਾਂ ਵੱਲੋਂ ਨਹੀਂ ਦਿੱਤੀ ਗਈ, ਇਹ ਸਰਕਾਰਾਂ ਵੱਲੋਂ ਦਿੱਤੀ ਗਈ ਹੈ। ਜਿਹੜੇ ਅਫਸਰ ਹੁੰਦੇ ਆ, ਦੇਖੋ ਤਕਰੀਬਨ ਮੈਂ ਸੋਚਦਾ ਵੀ 50% ਤਾਂ ਨਾਲ ਮਿਲੀ ਭੁਗਤ ਹੀ ਹੈਗੀ ਹੈ। ਦੁਕਾਨ ਦਾ ਜਿਹੜਾ ਵਿਚਾਰਾ ਦਿਹਾੜੀਦਾਰ ਬੰਦਾ ਨਾ, ਉਹ ਕੀ ਕਰੇਗਾ ਜੇ ਉਹਨੇ 2 ਫੁੱਟ ਜਗ੍ਹਾ ਮੱਲ ਰਹੀ ਹੈ ਤੇ ਕਬਜ਼ੇ ਲੋਕਾਂ ਨੇ ਇੰਨੇ ਕੁ ਕੀਤੇ ਆ, ਮਨ ਕੋਦਰ ਤੋਂ ਵੀ ਦੇਖ ਲਓ, ਗੁਰਦੁਆਰਾ ਸਾਹਿਬ ਦੇ ਕੋਲ ਰੋਡ ਤੇ ਸਾਰਾ ਮੰਜਾ ਮਾਰਕੀਟ ਹੈ ਉਹ।
ਔਰ ਸਾਡੀ ਪਿੱਛੇ ਰਿਹਾਇਸ਼ ਹੈਗੀ ਏ, ਸਾਨੂੰ ਪਤਾ ਵੀ ਜੋ ਸਾਡਾ ਹਾਲ ਆਟੋ ਵਾਲੇ ਕਰਦੇ ਆ ਸਵੇਰ ਤੋਂ ਲੈ ਕੇ 7 ਵਜੇ ਤੋਂ ਲੈ ਕੇ ਰਾਤ 11 ਵਜੇ ਤੱਕ ਸਾਰੀ ਰੋਡ ਜਾਮ ਕੀਤੀ ਹੋਈ ਹੈ। ਆਹ ਨਕੋਦਰ ਰੋਡ ਤੁਸੀਂ ਲੈ ਲਓ, ਪਰੇ ਰੋਡ ਲੈ ਲਓ, ਉੱਧਰ ਕਿਉਂ ਨਹੀਂ ਜਾਂਦੇ ਆਫੀਸਰ? ਜਿੱਥੇ ਕੰਮ ਕਾਰ ਵਿਚਾਰੇ ਦਿਹਾੜੀਦਾਰ ਬੰਦੇ ਆ, ਉਹਨਾਂ ਨੂੰ ਆਪਾਂ ਪਰੇਸ਼ਾਨ ਕਰ ਰਹੇ ਹਾਂ, ਤੰਗ ਕਰ ਰਹੇ ਹੈਗੇ ਆ। ਜਿੱਧਰ ਤਾਂ ਲੋੜ ਹੈ ਉੱਧਰ ਤਾਂ ਆਪਾਂ ਕੋਈ ਜਾਂਦਾ ਨਹੀਂ, ਅਤੇ ਜਿੱਥੇ ਨਹੀਂ ਲੋੜ ਹੈ ਉੱਥੇ ਆਪਾਂ ਪਬਲਿਕ ਨੂੰ ਤੰਗ ਕਰਦੇ ਪਏ ਹਾਂ। ਜੇ ਕੋਈ ਦਿਹਾੜੀਦਾਰ ਬੰਦਾ 2 ਫੁੱਟ ਜਗ੍ਹਾ ਮਾਲ ਵੀ ਦੀ ਰੋਟੀ ਕਮਾਉਂਦਾ ਪਿਆ, ਤੇ ਮੈਂ ਸਮਝਦਾ ਚਲੋ ਠੀਕ ਹੈ, ਉਹਨਾਂ ਨੂੰ ਬੇਨਤੀ ਕਰੋ ਪਿਆਰ ਨਾਲ ਵੀ ਥੋੜ੍ਹਾ ਥੋੜ੍ਹਾ ਪਿੱਛੇ ਕਰ ਲਓ ਵੀ ਪਬਲਿਕ ਵੀ ਨਾ ਤੰਗ ਹੋਵੇ ਅਤੇ ਤੁਹਾਡਾ ਕਾਰੋਬਾਰ ਵੀ ਨਾ ਬੰਦ ਹੋਵੇ। ਸੋ ਸਰਕਾਰਾਂ ਨੂੰ ਵੀ ਬੇਨਤੀ ਹੈ ਵੀ ਕਾਰੋਬਾਰ ਵੀ ਨਾ ਆਪਾਂ ਲੋਕਾਂ ਨੂੰ ਬੰਦ ਕਰੀਏ, ਕਿਉਂਕਿ ਕਾਰੋਬਾਰ ਚੱਲੇਗਾ ਤਾਂ ਲੋਕ ਤਾਂ ਹੀ ਵੋਟ ਪਾਉਣਗੇ ਸਰਕਾਰਾਂ ਨੂੰ। ਜੇ ਸਰਕਾਰਾਂ ਕਾਰੋਬਾਰ ਲੋਕਾਂ ਦੇ ਬੰਦ ਕਰਾਉਣਗੀਆਂ ਤਾਂ ਨੈਚੁਰਲੀ ਲੋਕ ਐਂਟੀ ਹੋਣਗੇ।
ਲੱਕੀ ਜੀ, ਤੁਸੀਂ ਇੱਕ ਗੱਲ ਕੀਤੀ ਹੈ ਕਿ ਅਫਸਰਸ਼ਾਹੀ ਜਿਹੜੀ ਆ ਉਹ ਨਾਲ ਮਿਲੀ ਹੁੰਦੀ ਆ, ਵੀ ਲੋਕ ਟ੍ਰੈਫਿਕ ਜਾਮ ਨਹੀਂ ਕਰਦੇ, ਜਿਹੜਾ ਪ੍ਰਸ਼ਾਸਨ ਦਾ ਅਮਲਾ ਫੈਲਾ ਹੈਗਾ ਉਹ ਨਾਲ ਮਿਲ ਕੇ ਉਹ ਜਾਮ ਕਰਵਾ ਦਿੰਦਾ। ਕੀ ਤੁਹਾਨੂੰ ਲੱਗਦਾ ਕਿ ਜਿਹੜੀਆਂ ਰੇਹੜੀਆਂ ਲੱਗੀਆਂ ਹੋਈਆਂ ਨੇ ਪਹਿਲਾਂ ਤੋਂ ਸੜਕਾਂ ਦੇ ਉੱਪਰ, ਕਿ ਉਹਨਾਂ ਤੋਂ ਹਿੱਸਾ ਪੱਤੀ ਅਫਸਰਾਂ ਨੂੰ ਜਾਂਦਾ, ਉਹ ਤਾਂ ਲੱਗੀਆਂ ਸੀਗੀਆਂ?
ਦੇਖੋ ਸਰ, ਮੈਂ ਪੂਰਾ ਗਰੰਟੀ ਮੈਨੂੰ ਨਹੀਂ ਪਤਾ ਨਾ ਕਦੀ ਮੈਂ ਕੋਈ ਪੈਸਾ ਸਮਝੀ, ਪਰ ਤਕਰੀਬਨ 10-20 ਪੈਸੇ ਦਾ ਕੋਈ ਸਿਸਟਮ ਇੱਦਾਂ ਦਾ ਹੈਗਾ ਵਾ ਵੀ ਜਿਹੜੇ ਵਿਚਾਰੇ ਰੇਹੜੀਆਂ ਵਾਲੇ ਮਜਬੂਰਨ ਉਹਨਾਂ ਨੂੰ ਪੈਸਾ ਦੇਣਾ ਪੈਂਦਾ, ਨਹੀਂ ਤੇ ਉਹ ਸ਼ਾਮ ਨੂੰ ਉਹਦੀ ਰੇਹੜੀ ਚੱਕ ਲੈਂਦੇ ਆ। ਦੂਜੇ ਜਿਹਦੇ ਕੋਲ ਮਾੜਾ ਮੋਟਾ ਮਾਲ ਮੱਤਾ ਕੋਈ ਦਿੰਦੇ ਆ ਤੇ ਉਹ ਖੜੀ ਰਹਿੰਦੀ ਏ, ਨਹੀਂ ਤੇ ਜਿਹੜਾ ਗਰੀਬ ਬੰਦਾ ਵਿਚਾਰਾ ਉਹ ਤਾਂ ਬੜਾ ਪਰੇਸ਼ਾਨ ਹੀ ਹੁੰਦਾ। ਹੁਣ ਦਿਹਾੜੀਦਾਰ ਬੰਦਾ ਜਿਹੜਾ ਰੇਹੜੀ ਵਾਲਾ ਉਹ ਕਿੱਥੇ ਜਾਏਗਾ? ਜਿਹਦੇ ਕੋਲ ਦੁਕਾਨ ਨਹੀਂ ਹੈਗੀ ਜਾਂ ਜਿਹਦੇ ਕੋਲ ਨੌਕਰੀ ਨਹੀਂ ਹੈਗੀ ਉਹ ਕੀ ਕਰੇਗਾ? ਮਾੜਾ ਮੋਟਾ ਤਾਂ ਦੇਖੋ ਮਿਲੀ ਭੁਗਤ ਤਾਂ ਹੁੰਦੀ ਹਰ ਕੰਮ, ਚਲੋ ਕਹਿੰਦੇ ਆਟੇ 'ਚ ਲੂਣ ਤਾਂ ਚੱਲ ਜਾਂਦਾ, ਪਰ ਇਹ ਥੋੜ੍ਹਾ ਵੀ ਲੂਣ 'ਚ ਆਟਾ, ਉਹ ਗੱਲ ਤਾਂ ਉਹੀ ਹੈ ਨਾ, ਕਹਾਵਤ ਬਣੀ ਜਿਹੜੀ।
ਨਹੀਂ ਲੱਕੀ ਜੀ, ਆਪਾਂ ਨੂੰ ਲੱਗਦਾ ਨਹੀਂ ਕਿ ਜਿਹੜੀਆਂ ਸੜਕਾਂ ਸਾਡੀਆਂ ਖਚਾ ਖਚ ਭਰੀਆਂ ਹੋਈਆਂ, ਸਾਨੂੰ ਕਿਤੇ ਕੋਈ ਸਾਫ਼ ਸੜਕਾਂ ਮਿਲ ਜਾਣ, ਖੁੱਲੀਆਂ ਡੁੱਲੀਆਂ, ਤੁਸੀਂ ਵੀ ਜਾਓ, ਜਿਵੇਂ ਤੁਸੀਂ ਵੀ ਪਰੇਸ਼ਾਨ ਹੋ, ਤੁਹਾਡੀ ਵੀ ਰਿਹਾਇਸ਼ ਕਹਿੰਦੇ ਕਿ ਬਹੁਤ ਘਚੇ ਦੇ ਵਿੱਚ ਆ, ਕਿ ਜੇਕਰ ਆਪਾਂ ਨੂੰ ਸੜਕਾਂ ਖੁੱਲੀਆਂ ਮਿਲ ਜਾਣ, ਆਲੇ ਦੁਆਲੇ ਰੇਹੜੀਆਂ ਨਾ ਹੋਣ, ਦੁਕਾਨਾਂ ਵਾਲੇ ਦੁਕਾਨਾਂ ਦੇ ਅੰਦਰ ਹੀ ਸਮਾਨ ਰੱਖਣ, ਇਹ ਚੰਗੀ ਵਿਵਸਥਾ ਨਹੀਂ? ਤੁਸੀਂ ਇਹਨੂੰ ਚੰਗਾ ਪ੍ਰਬੰਧ ਨਹੀਂ ਸਮਝਦੇ? ਕਿ ਸਰਕਾਰਾਂ ਨੂੰ ਕਰ ਨਹੀਂ ਲੈਣਾ ਦੇਣਾ ਚਾਹੀਦਾ ਕਿ ਸਾਡਾ ਬਣਦਾ ਨਹੀਂ ਕਿ ਅਸੀਂ ਸਹਿਯੋਗ ਕਰੀਏ?
ਇਹ ਬਿਲਕੁਲ ਗੱਲ ਤੁਹਾਡੀ ਸਹੀ ਏ, ਪਰ ਜਿਹੜੇ ਦੁਕਾਨਦਾਰ ਨੇ ਕਰੋੜਾਂ ਕਰੋੜਾਂ ਰੁਪਏ ਉਹਨਾਂ ਸ਼ੋਅਰੂਮ 'ਤੇ ਲਾਏ ਆ, ਉਹੀ ਲੋਕਾਂ ਨੇ 4-4 ਫੁੱਟ ਬਾਹਰ ਮੇਜ਼ ਲਾਏ ਆ। ਉੱਥੇ ਦੱਸੋ ਮੈਨੂੰ ਆਮ ਲੰਘਣਾ ਪਬਲਿਕ ਕੀ ਕਸੂਰ ਹੈ? ਉਹਦੇ ਕਸੂਰ ਤਾਂ ਜਿਹੜੇ ਮੇਨ ਦੁਕਾਨ 'ਤੇ ਤੁਸੀਂ ਸ਼ੇਖਾਂ ਬਾਜ਼ਾਰ ਹੀ ਵੜ ਜਾਓ, ਇੱਧਰ ਚੱਲ ਜਾਵੋ, ਉੱਥੇ ਉਹਨਾਂ ਨੂੰ ਕੀ ਲੋੜ ਹੈਗੀ ਹੈ ਦੁਕਾਨਾਂ ਦੇ ਤੇ ਬਾਹਰ ਕਬਜ਼ੇ ਕਰਨ ਦੀ? ਹੁਣ ਇੱਥੇ ਤਾਂ ਚਲੋ ਇੱਕ ਦੋ ਮਜਬੂਰੀ, ਇੱਕ ਦੋ ਫੁੱਟ ਜੇ ਸਕੂਟਰ ਬਾਹਰ ਇੱਕ ਖੜਾ ਵੀ ਕਰ ਲਿਆ ਤੇ ਇਹ ਆਪਣੀ ਰੋਟੀ ਰੋਜੀ ਕਮਾਉਂਦੇ ਪਏ ਤਾਂ ਕਰਦੇ ਪਏ ਆ ਵੀ ਇਹਨਾਂ ਕੋਲ ਜਗ੍ਹਾ ਨਹੀਂ ਹੈਗੀ। ਜਾਂ ਤਾਂ ਕੋਈ ਵੱਡੀ ਸਾਰੀ ਮਾਰਕੀਟ ਬਣਾ ਦੇਵੇ ਨਾ ਸਰਕਾਰ ਵੀ ਇਹਨਾਂ ਨੂੰ ਅਸੀਂ ਉੱਥੇ ਦੁਕਾਨਾਂ ਦੇ ਰਹੇ ਹਾਂ, ਜਗ੍ਹਾ ਦੇ ਰਹੇ ਹਾਂ, ਪ੍ਰੋਪਰ ਆਪਣਾ ਬਿਜ਼ਨਸ ਕਰ ਲੈਣ। ਜੇ ਸਕੂਟਰ ਮਾਰਕੀਟ ਨੇ 2 ਫੁੱਟ ਇੱਕ ਸਕੂਟਰ ਬਾਹਰ ਲਾ ਵੀ ਲਿਆ, ਇੱਕ ਲਾਈਨ ਲਾ ਲਈ, ਤੇ ਕੋਈ ਹਰਜ ਨਹੀਂ ਹੈਗਾ ਵੀ ਉਹ ਆਪਣੀ ਰੋਟੀ ਕਮਾਉਂਦੇ ਪਏ ਆ। ਤੁਸੀਂ ਬਾਜ਼ਾਰਾਂ ਦੇ ਅੰਦਰ ਵੜ ਜਾਓ, ਉੱਥੇ ਮੈਂ ਸਮਝਦਾ ਵੀ ਉਹਦੀ 40 ਫੁੱਟ ਦੀ ਦੁਕਾਨ ਹੈ ਤੇ ਉਹਨੇ 30 ਫੁੱਟ ਬਾਹਰ ਕਬਜ਼ਾ ਕੀਤਾ ਹੋਇਆ ਵਾ।
ਨਹੀਂ, ਇਹ ਵੀ ਗੱਲ ਤੁਹਾਡੀ ਸਹੀ ਆ ਕਿ ਜਦੋਂ ਅਸੀਂ ਬਾਜ਼ਾਰਾਂ ਦੇ ਵਿੱਚ ਅੰਦਰ ਜਾਂਦੇ ਆ, ਉੱਥੇ ਰੱਬ ਨਾ ਕਰੇ ਕੱਲ ਨੂੰ ਕੋਈ ਅਣਸੁਖਾਵੀਂ ਘਟਨਾ ਹੋ ਜਾਵੇ, ਕੋਈ ਅੱਗ ਲੱਗ ਜਾਵੇ, ਉੱਥੇ ਅੰਦਰ ਜਾਣ ਨੂੰ ਕੋਈ ਫਾਇਰ ਬ੍ਰਿਗੇਡ ਦੀ ਛੋਟੀ ਗੱਡੀ ਵੀ ਨਹੀਂ ਹੈਗੀ ਕਿ ਜੇ ਉਹ ਅੰਦਰ ਜਾ ਸਕੇ। ਪਰ ਜੇਕਰ ਅਸੀਂ ਕਹੀਏ ਕਿ ਫਲਾਣੇ ਨੇ ਕੀਤਾ, ਮੈਂ ਕਿਉਂ ਛੱਡਾਂ, ਉਹਨੇ ਕਰ ਲਿਆ ਪਹਿਲਾਂ ਉਹਦਾ ਛਡਾਓ, ਇਹ ਵੀ ਤੇ ਸਾਨੂੰ ਮਾਨਸਿਕਤਾ ਚੇਂਜ ਕਰਨੀ ਪਏਗੀ।
ਮੈਂ ਤੁਹਾਡੀ ਗੱਲ ਬਿਲਕੁਲ ਸਮਝ, ਦੁਕਾਨਦਾਰਾਂ ਨੂੰ ਮਾਨਸਿਕਤਾ ਚੇਂਜ ਕਰਨੀ ਚਾਹੀਦੀ ਹੈ। ਉਹਨਾਂ ਨੂੰ ਵੀ ਚਾਹੀਦਾ ਵੀ ਆਪਣਾ ਦੁਕਾਨ ਆਪਣੀ ਦੁਕਾਨ ਦੇ ਅੰਦਰ ਤੱਕ ਸੀਮਤ ਰੱਖਣ। ਤੁਸੀਂ, ਮੈਂ ਵਾਰ-ਵਾਰ ਕਹਿ ਰਿਹਾ ਵੀ ਤੁਸੀਂ ਚਲੇ ਜਾਓ ਕਿਸੇ ਬਾਜ਼ਾਰ ਅੰਦਰ, ਅੰਦਰਲੇ ਬਾਜ਼ਾਰ ਵੜ ਜਾਓ, ਬਿਲਕੁਲ ਤੁਹਾਡੀ ਗੱਲ ਦਰੁਸਤ ਹੈਗੀ ਹੈ, 50 ਤੋਂ ਲੈ ਕੇ 70% ਦੁਕਾਨਦਾਰਾਂ ਦਾ ਵੀ ਕਸੂਰ ਹੈਗਾ। ਜੇ ਸਾਡਾ ਸ਼ਹਿਰ ਖੁੱਲ੍ਹਾ ਹੋਏਗਾ ਔਰ ਨੈਚੁਰਲੀ ਗਾਹਕ ਆਏਗਾ, ਗਾਹਕ ਆਏਗਾ ਤਾਂ ਤੁਹਾਡੀ ਸੇਲ ਵਧੇਗੀ ਔਰ ਦੁਕਾਨਦਾਰ ਨੂੰ ਫਾਇਦਾ ਹੋਏਗਾ। ਉਹਦੇ 'ਤੇ ਕਿਤੇ ਨਾ ਕਿਤੇ ਦੇਖੋ, ਮੈਂ ਫਿਰ ਉਹੀ ਗੱਲ ਆ ਗਈ ਹੈ ਵੀ ਕਿਸੇ ਨਾ ਕਿਸੇ ਨਾ ਪ੍ਰਸ਼ਾਸਨ ਦਾ ਵੀ ਨਾਲ ਵਿੱਚ ਕੋਈ ਰੋਲ ਹੈਗਾ ਵਾ, ਕੁਝ ਦੁਕਾਨਦਾਰਾਂ ਦਾ ਵੀ ਰੋਲ ਹੈਗਾ ਵਾ। ਸੋ ਆਪਾਂ ਅਸੀਂ ਤਾਲਮੇਲ ਬਿਠਾ ਕੇ ਦੁਕਾਨਦਾਰਾਂ ਦਾ ਪ੍ਰਸ਼ਾਸਨ ਨੂੰ ਸਹਿਯੋਗ ਕਰਨਾ ਚਾਹੀਦਾ ਅਤੇ ਦੁਕਾਨਦਾਰਾਂ ਨੂੰ ਵੀ ਪ੍ਰਸ਼ਾਸਨ ਨੂੰ ਦੁਕਾਨਦਾਰਾਂ ਦਾ ਸਹਿਯੋਗ ਕਰਨ ਅਤੇ ਦੁਕਾਨਦਾਰ ਪ੍ਰਸ਼ਾਸਨ ਦਾ ਸਹਿਯੋਗ ਕਰਨ। ਆਪਸੀ ਤਾਲਮੇਲ ਰੱਖ ਕੇ ਕਿਸੇ ਦੀ ਰੋਟੀ ਰੋਜੀ ਨਾ ਖੋਹੀ ਜਾਵੇ ਅਤੇ ਪ੍ਰਸ਼ਾਸਨ ਨੂੰ ਵੀ ਚਾਹੀਦਾ ਹੈ ਕਿ ਉਹ ਪਬਲਿਕ ਨੂੰ, ਦੁਕਾਨਦਾਰਾਂ ਨੂੰ ਤੰਗ ਨਾ ਕਰਨ, ਉਹਨਾਂ ਦਾ ਵੀ ਕੋਈ ਮਸਲਾ ਹੱਲ ਕਰਾਉਣ ਤਾਂ ਜੋ ਰੋਟੀ ਰੋਜੀ ਆਪਣੀ ਸੁਖਾਲੀ ਖਾ ਸਕਣ ਅਤੇ ਸਰਕਾਰਾਂ ਦੇ ਗੁਣ ਗਾਣ। ਸੋ ਪ੍ਰਸ਼ਾਸਨ ਦੁਕਾਨਦਾਰਾਂ ਨੂੰ ਵੀ ਤੰਗ ਨਾ ਕਰੇ ਅਤੇ ਦੁਕਾਨਦਾਰ ਵੀ ਪ੍ਰਸ਼ਾਸਨ ਦਾ ਸਹਿਯੋਗ ਕਰਨ।
ਬਿਲਕੁਲ ਠੀਕ ਗੱਲ ਹੈ ਕਿ ਜੇਕਰ ਅਸੀਂ ਕਹੀਏ ਕਿ ਕੇਵਲ ਦੁਕਾਨਦਾਰਾਂ ਦਾ ਕਸੂਰ ਆ, ਇੱਥੇ ਅਸੀਂ ਇਕੱਲੇ ਦੁਕਾਨਦਾਰਾਂ ਦੇ ਗਲ ਦੇ ਵਿੱਚ ਵੀ ਟੱਲੀ ਨਹੀਂ ਬੰਨ੍ਹ ਸਕਦੇ। ਪ੍ਰਸ਼ਾਸਨ ਜਦੋਂ ਕੋਈ ਅਜਿਹਾ ਕੰਮ ਹੁੰਦਾ ਉਦੋਂ ਅੱਖਾਂ ਬੰਦ ਕਰਕੇ ਆਪਣੇ ਕੰਨਾਂ ਦੇ ਵਿੱਚ ਕੌੜਾ ਤੇਲ ਪਾ ਕੇ ਸਿਰਹਾਣੇ ਥੱਲੇ ਬਾਂਹ ਦੇ ਕੇ ਸੁੱਤਾ ਰਹਿੰਦਾ, ਜਾਗਦਾ ਨਹੀਂ। ਤੇ ਜੇਕਰ ਜਾਗਦਾ ਫਿਰ ਕਿਤੇ ਇੱਕ ਖੂੰਜੇ ਤੇ ਪਿਕ ਐਂਡ ਚੂਜ਼ the policy ਦੇ ਨਾਲ ਕੰਮ ਸ਼ੁਰੂ ਹੋ ਜਾਂਦਾ, ਉਸ ਪਾਸੇ ਨੂੰ ਲਗਾਤਾਰ ਫਿਰ ਕੰਮ ਕਰ ਦਿੱਤਾ ਜਾਂਦਾ। ਜੇਕਰ ਦੇਖਿਆ ਜਾਵੇ ਜਲੰਧਰ ਦੇ ਖੂੰਜੇ ਖੂੰਜੇ ਦੇ ਵਿੱਚ ਕੋਈ ਵੀ ਐਸੀ ਥਾਂ ਹੈ ਨਹੀਂ ਕਿ ਜਿੱਥੇ ਇਹ ਐਨਕਰੋਚਮੈਂਟ ਨਹੀਂ ਹੋਈ। ਜੇਕਰ ਹੁਣ ਕੰਮ ਕਰਨਾ ਹੋਵੇ ਤਾਂ ਇੱਕ ਵੱਡੇ ਹੋਣਾ ਚਾਹੀਦਾ, ਇਹ ਨਹੀਂ ਕਿ ਕਿਸੇ ਥਾਂ ਨੂੰ ਤੁਸੀਂ ਚੁਣ ਲਿਆ ਔਰ ਉਸ ਥਾਂ ਦੇ ਉੱਪਰ ਕੰਮ ਹੋਵੇ। ਜੇਕਰ ਹੁਣ ਇਹ ਕੰਮ ਕਰਨ ਲੱਗੇ ਹੋ ਤਾਂ ਫਿਰ ਪੂਰੇ ਜਲੰਧਰ ਦੇ ਵਿੱਚ ਹੋਣਾ ਚਾਹੀਦਾ, ਚਾਹੇ ਕੋਈ ਸ਼ੋਰੂਮ ਵੱਡਾ ਚਾਹੇ ਕੋਈ ਛੋਟਾ। ਤੇ ਜੇਕਰ ਅਸੀਂ ਗੱਲ ਕਰੀਏ ਵੱਡੇ ਵੱਡੇ ਇਲਾਕਿਆਂ ਦੀ, ਉੱਥੇ ਵੀ ਇਹ ਇਨਕਰੋਚਮੈਂਟ ਹੋਈ ਹੈ। ਵੱਡੇ ਵੱਡੇ ਅਧਿਕਾਰੀਆਂ ਦੇ ਘਰਾਂ ਦੇ ਬਾਹਰ ਜਾ ਕੇ ਤੁਸੀਂ ਪਾਰਕ ਬਣੇ ਹੋਏ ਦੇਖ ਸਕਦੇ ਹੋ, ਵੱਡੇ ਵੱਡੇ ਸ਼ੋਰੂਮਾਂ ਦੇ ਬਾਹਰ ਤੁਸੀਂ ਗੱਡੀਆਂ ਖੜੀਆਂ ਦੇਖ ਸਕਦੇ ਹੋ, ਪਰ ਇੱਥੇ ਕੋਈ ਨਹੀਂ ਪੁੱਛਦਾ ਵੱਡਿਆਂ ਨੂੰ ਤੇ ਛੋਟਿਆਂ ਦੀਆਂ ਰੇਹੜੀਆਂ ਚੱਕ ਕੇ ਗੱਡੀਆਂ ਆਉਂਦੀਆਂ ਨੇ, ਚੱਕ ਕੇ ਰੱਖ ਕੇ ਲੈ ਜਾਂਦੀਆਂ ਨੇ, ਮੁੜ ਉਹ ਵਿਲਕਦੇ ਰਹਿੰਦੇ ਨੇ। ਇਸੇ ਤਰ੍ਹਾਂ ਦਾ ਕੁਝ ਮਾਹੌਲ ਬਣਿਆ ਹੈ। ਪ੍ਰਸ਼ਾਸਨ ਨੂੰ ਦੁਕਾਨਦਾਰਾਂ ਨੂੰ ਨਾਲ ਲੈ ਕੇ ਇੱਕ ਚੰਗੀ ਨੀਤੀ ਬਣਾ ਕੇ ਸਾਫ਼ ਸੁਥਰਾ ਪ੍ਰਸ਼ਾਸਨ ਤੇ ਚੰਗਾ ਸਾਨੂੰ ਟ੍ਰੈਫਿਕ ਸੁਚਾਰੂ ਰੂਪ ਦੇ ਨਾਲ ਚੱਲਦਾ ਹੋਇਆ ਦੇਣਾ ਚਾਹੀਦਾ। ਇਸੇ ਤਰ੍ਹਾਂ ਤੁਸੀਂ ਸਾਡੇ ਨਾਲ ਜੁੜੇ ਰਹੋ, ਦੇਖਦੇ ਰਹੋ live Punjabi TV.
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, live Punjabi TV.